ਇਸ ਵਕਤ ਮੇਰੇ ਨਾਲ ਸੁਖਵਿੰਦਰ ਸਿੰਘ ਕੋਟਲੀ ਹੋਰੀ ਮੌਜੂਦ ਨੇ। ਕੋਟਲੀ ਸਾਹਿਬ, ਜਿਸ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਵਿੱਚ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਬਾਜਵਾ ਸਾਹਿਬ ਨੇ ਕਿਹਾ ਹੁਣ ਅਸੀਂ ਉਸ ਜੱਜ ਦੇ ਮੂਹਰੇ ਸ਼ਿਕਾਇਤ ਦਿੱਤੀ ਜਿਹੜਾ ਗੂੰਗਾ ਤੇ ਬਹਿਰਾ ਹੈ। ਕਿਵੇਂ ਵੇਖਦੇ ਪਏ ਹੋ ਜੋ ਅਸਲ ਘਟਨਾਕ੍ਰਮ ਹੋਇਆ? ਥੋੜੀ ਉਹਦੀ ਜਾਣਕਾਰੀ ਦਿਓ ਕਿ ਮੌਜੂਦਾ ਸਮੇਂ 'ਚ ਕਿਵੇਂ ਇਹ ਸਾਰੀਆਂ ਚੀਜ਼ਾਂ ਨੂੰ ਨਜਿੱਠਦੇ ਪਏ ਹੋ?
ਦੇਖੋ, ਭਗਵੰਤ ਮਾਨ ਆਪਣੀ ਨੈਤਿਕਤਾ ਜਿਹੜੀ ਆ ਉਹ ਖੋ ਬੈਠਾ ਹੈ। ਜਿਸ ਤਰੀਕੇ ਦਾ ਵਿਵਹਾਰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਮੇਰੇ ਨਾਲ ਨਹੀਂ, ਉਹ ਸਾਰੇ MLA ਸਾਹਿਬਾਨ, ਆਪੋਜੀਸ਼ਨ ਦੇ ਸਾਰੇ MLA ਸਾਹਿਬਾਨ ਦੇ ਨਾਲ ਕਰਦਾ। ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਸਕਦਾ ਹਾਂ ਕਿ ਜਿਹਦੇ ਅੰਦਰ ਇੱਕ ਦਿਨ, ਜਿੱਦਣ ਪਹਿਲੇ ਦਿਨ ਦਾ ਕਾਰਜਕ੍ਰਮ ਸੀਗਾ, ਉਹ ਕਹਿੰਦੇ ਨੇ ਤੁਸੀਂ ਬੰਦੇ ਦੇ ਪੁੱਤਾਂ ਵਾਂਗੂ ਗੱਲ ਕਰੋ। I have record. ਜੇ ਇੱਕ ਪੰਜਾਬ ਦਾ ਮੁੱਖ ਮੰਤਰੀ ਇਸ ਤਰੀਕੇ ਦੀ ਗੱਲ ਕਰੇਗਾ, ਫਿਰ ਮੇਰੇ ਖਿਆਲ ਦੇ ਅੰਦਰ ਕੋਈ ਇਨਸਾਨੀਅਤ ਕਦਰਾਂ ਕੀਮਤਾਂ ਜਿਹੜੀਆਂ ਉਹ ਨਹੀਂ ਬਚਦੀਆਂ। ਉਸ ਤੋਂ ਬਾਅਦ ਅਗਲੇ ਦਿਨ ਜਿਹੜਾ ਸੀਗਾ, ਉਹ ਮੇਰੇ ਪ੍ਰਤੀ ਉਹਨਾਂ ਨੇ ਇੰਨਾ ਮਾੜਾ ਸ਼ਬਦਾਵਲੀ ਵਰਤੀ, ਮੈਂ ਹੁਣ ਬਾਰ-ਬਾਰ ਦੁਹਰਾਉਂਦਾ ਉਹ ਚੰਗਾ ਨਹੀਂ ਲੱਗਦਾ। ਔਰ ਤੀਸਰੇ ਦਿਨ ਕਹਿੰਦੇ ਇਹ ਪਾਗਲ ਹੋ ਗਏ ਆ, ਇਹਨਾਂ ਨੂੰ ਸੰਗਲ ਲਾਓ। ਦੇਖੋ, ਫਿਰ ਜੇ ਇਦਾਂ ਦਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ, ਫਿਰ ਉਹ ਇੱਕ MLAs ਪ੍ਰਤੀ ਏਡੀ ਮਾੜੀ ਭਾਵਨਾ, ਏਡੀ ਸ਼ਬਦਾਵਲੀ, ਏਡੀ ਨਸ਼ੇ ਦੇ ਚੂਰ ਦੇ ਅੰਦਰ ਹਕੂਮਤ ਦਾ ਨਸ਼ਾ ਜਿਹੜਾ ਉਹਨੂੰ ਚੜਿਆ ਨਾ, ਉਹ ਭੁੱਲ ਗਿਆ ਕਿ ਦੁਨੀਆ ਕਿੱਥੇ ਵਸਦੀ ਹੈ। ਇਸ ਕਰਕੇ ਭਗਵੰਤ ਮਾਨ ਜੀ ਨੂੰ ਚਾਹੀਦਾ ਕਿ ਉਹ ਆਪਣਾ ਦਿਮਾਗ ਪਹਿਲਾਂ ਠੀਕ ਕਰਨ। ਦੇਖੋ, ਮੈਂ ਤਾਂ ਪਿੱਛੇ ਹਟਣ ਵਾਲਾ ਨਹੀਂ ਹਾਂ। ਮੈਂ ਤਾਂ ਤੁਹਾਡੇ ਚੈਨਲ ਦੇ ਨਾਲ ਵੀ ਕਹਿ ਰਿਹਾ ਵੀ ਹੁਣ ਕੁੱਲੀਆਂ ਤੇ ਢਾਰਿਆਂ ਦਾ ਮੁਕਾਬਲਾ ਸ਼ੀਸ਼ ਮਹਿਲਾਂ ਨਾਲ ਹੋਣਾ। ਜੰਗ ਦਾ ਮੈਦਾਨ ਭਖ ਗਿਆ। ਜੇ ਉਹ ਸਾਨੂੰ ਕਹਿ ਰਿਹਾ ਨਾ ਕਿ ਤੁਸੀਂ ਬੰਦੇ ਦੇ ਪੁੱਤਾਂ ਵਾਂਗੂ ਗੱਲ ਕਰੋ, ਇਹਨੂੰ ਹੁਣ ਮੈਂ ਬੰਦੇ ਦਾ ਪੁੱਤ ਬਣਾ ਕੇ ਛੱਡੂੰਗਾ, ਮੈਂ ਡਰਨ ਵਾਲਾ ਹੈ ਨਹੀਂ। ਇਸ ਕਰਕੇ ਭਗਵੰਤ ਮਾਨ ਆਪਣੀ ਨੈਤਿਕਤਾ, ਇਨਸਾਨੀਅਤ, ਕਦਰਾਂ ਕੀਮਤਾਂ ਨੂੰ ਜਿਹੜਾ ਬਿਲਕੁਲ ਖੋ ਬੈਠਾ। ਉਹ ਨਸ਼ੇ ਦੇ ਚੂਰ ਦੇ ਅੰਦਰ, ਜਿੱਦਾਂ ਔਰੰਗਜ਼ੇਬ ਨੇ ਆਪਣੇ ਬਾਪ ਨੂੰ ਚੱਕ ਕੇ ਵੀ ਜੇਲ੍ਹ 'ਚ ਬੰਦ ਕਰ ਦਿੱਤਾ ਸੀਗਾ, ਮੇਰੇ ਖਿਆਲ ਦੇ ਅੰਦਰ ਇਸ ਤਰੀਕੇ ਦੇ ਨਾਲ ਆਪੋਜੀਸ਼ਨ ਕੀ ਆਪਣਿਆਂ ਨੂੰ ਫੜ ਫੜ ਕੇ ਅੰਦਰ ਦੇ ਰਿਹਾ।
ਕੋਟਲੀ ਸਾਹਿਬ, ਅਸਲ ਦੇ ਵਿੱਚ ਜਾਣਨਾ ਚਾਹਾਂਗੇ ਕਿ ਇੰਨੀ ਤਲਖੀ ਆਉਣ ਦਾ ਕਾਰਨ ਕੀ ਹੈ ਕਿ ਜਿਹੜਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ?
ਤਲਖ 'ਚ ਮਜਾਜੀ ਤਾਂ ਉਹ ਹਮੇਸ਼ਾ ਹੀ ਰਹਿੰਦਾ ਆ।
ਵਜ੍ਹਾ ਉਹਦੇ ਪਿੱਛੇ ਦੀ?
ਵਜ੍ਹਾ ਤਾਂ ਹੁਣ ਇਹ ਤੁਸੀਂ ਉਹਨੂੰ ਹੀ ਪੁੱਛ ਸਕਦੇ ਹੋ। ਮੈਂ ਤਾਂ ਇਹ ਵਜ੍ਹਾ ਦੱਸ ਦਿੱਤੀ ਕਿ ਇੱਕ ਬਾਦਸ਼ਾਹ ਜਿਹੜਾ ਨਾ, ਜਦੋਂ ਹਕੂਮਤ ਦੇ ਨਸ਼ੇ ਦੇ ਅੰਦਰ ਅੰਨਾ ਹੋ ਜਾਂਦਾ ਹੈ, ਇਹ ਬਸ ਔਰੰਗਜ਼ੇਬ ਦੇ ਵਾਂਗੂ ਬਸ ਉਹ ਹੀ ਰੂਪ ਧਾਰਨੇ ਨੇ ਕਰ ਲਿਆ। ਤੇ ਤੁਹਾਡੇ ਮਾਧਿਅਮ 'ਚ ਮੈਂ ਕਹਿਣਾ ਚਾਹੁੰਦਾ, ਇੱਥੇ ਬਾਬਰ ਦੇ ਰਾਜ ਨਾ ਰਹੇ, ਔਰੰਗਜ਼ੇਬ ਦੇ ਰਾਜ ਨਾ ਰਹੇ, ਜਹਾਂਗੀਰ ਦੇ ਰਾਜ ਨਾ ਰਹੇ, ਸੂਬਾ ਸਰਹੰਦ ਵਰਗਿਆਂ ਦੇ ਰਾਜ ਨਾ ਰਹੇ, ਤਾਂ ਮਿੱਤਰਾ ਰਾਜ ਤੇਰਾ ਵੀ ਨਹੀਂ ਰਹਿਣਾ। ਤੇਰੇ ਗਲ ਨੂੰ ਸਾਫਾ ਇਦਾਂ ਦਾ ਪੈਣਾ, ਤੇਰੀ ਮੁਲਾਕਾਤ ਵੀ ਕਿਸੇ ਨੇ ਕਰਨ ਵਾਸਤੇ ਨਹੀਂ ਆਉਣਾ। ਇਸ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਉਹਨਾਂ ਦੀ ਧਰਤੀ ਆ, ਗੁਰੂ ਨਾਨਕ ਗੁਰੂ ਰਵਿਦਾਸ ਦਾ ਦੇਸ਼ ਹੈ, ਕਬੀਰ ਸਾਹਿਬ ਇਨਕਲਾਬੀ ਯੋਧਿਆਂ ਦੇ ਅਸੀਂ ਪੈਰੋਕਾਰ ਹੈ, ਜਿਨ੍ਹਾਂ ਨੇ ਇਨਸਾਨੀਅਤ ਦੀ ਕਦਰ ਕਰਦੇ ਆ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ। ਇਹ ਵੀ ਇੱਕ ਬਹੁਤ ਵੱਡਾ ਜ਼ੁਲਮ ਹੈ ਕਿ ਕਿਸੇ ਨੂੰ ਅਪਮਾਨਿਤ ਕਰਨਾ ਹੈ। ਤੇ ਜੇ ਫਿਰ ਸੈਲਫ ਰਿਸਪੈਕਟ ਨਹੀਂ ਹੈ, ਤਾਂ ਫਿਰ ਮੇਰੇ ਖਿਆਲ ਦੇ ਅੰਦਰ MLA ਉਮਐਲਏਸ਼ਿਪ ਮੈਨੂੰ ਕੋਈ ਬਹੁਤੀ ਪਿਆਰੀ ਨਹੀਂ ਹੈ।
ਜੇ ਮੈਨੂੰ ਕੋਈ ਇਦਾਂ ਦੇ ਹਾਲਾਤ ਬਣੇ ਤਾਂ ਮੈਂ ਤਾਂ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਦੇਣ ਵਾਸਤੇ ਵੀ ਤਿਆਰ ਬੈਠਾ ਹਾਂ।
ਇੱਕ ਪਾਸੇ ਕਾਂਗਰਸੀ ਆਗੂਆਂ ਨੂੰ ਸਸਪੈਂਡ ਕੀਤਾ ਜਾਂਦਾ, ਉਸ ਤੋਂ ਬਾਅਦ ਜਿਹੜੀ ਤੁਹਾਡੇ ਵੱਲੋਂ ਸ਼ਿਕਾਇਤ ਵੀ ਦਿੱਤੀ ਜਾਂਦੀ, ਉਹਦੇ ਤੇ ਕੋਈ ਵੀ ਜਿਹੜਾ ਹੈ ਕਿ ਫੈਸਲਾ ਨਹੀਂ। ਇਹਨੂੰ ਕਿਵੇਂ ਵੇਖਦੇ ਪਏ ਅਖੀਰਲਾ ਸਵਾਲ?
ਦੇਖੋ, ਫੈਸਲਾ ਆਉਣ ਦੀ ਤਾਂ ਮੈਨੂੰ ਕੋਈ ਉਮੀਦ ਨਹੀਂ ਹੈ, ਕਿਉਂਕਿ ਉਹ ਤਾਂ ਇੱਕ ਸੀਰੀ ਹੈ।
ਕਾਰਨ ਉਹਦਾ?
ਜਿਹੜਾ ਕੁਲਤਾਰ ਸਿੰਘ ਸੰਧਵਾਂ ਜੀ ਜਿਹੜੇ ਸਪੀਕਰ ਸਾਹਿਬ ਨੇ ਨਾ, ਉਹ ਤਾਂ ਇਦਾਂ ਦੇ ਸੀਰੀ ਹੈ, ਉਹ ਤਾਂ ਹਮੇਸ਼ਾ ਇਦਾਂ ਬੈਠੇ ਮੁੱਖ ਮੰਤਰੀ ਵੱਲ ਦੇਖਦੇ ਰਹਿੰਦੇ ਮੈਨੂੰ ਕੀ ਆਰਡਰ ਦਿੰਦੇ ਆ। ਉਹ ਜੋ ਮੁੱਖ ਮੰਤਰੀ ਥੱਲੇ ਆਰਡਰ ਦਿੰਦਾ, ਸਲਿੱਪ ਜਾਂਦੀ ਹੈ, ਉਹੀ ਉਹ ਕਰਦਾ, ਇਹਨਾਂ ਨੂੰ ਬਾਹਰ ਕੱਢ ਦਿਓ, ਇਹਨਾਂ ਨੂੰ ਆਪੇ ਕਹਿੰਦਾ ਜਿੰਦੇ ਲਾਓ ਇਹਨਾਂ ਨੂੰ, ਇਹਨਾਂ ਨੂੰ ਅੰਦਰ। ਦੱਸੋ ਵੀ ਇਹ ਅੱਜ ਤੱਕ ਕਦੀ ਹੋਇਆ? ਫਿਰ ਬੰਦੇ ਦਾ ਪੁੱਤ ਸੀ ਤਾਂ ਜਿੰਦਾ ਲਾ ਕੇ ਦਿਖਾਉਂਦਾ। ਅਸੀਂ ਤਾਂ ਫਿਰ ਅੰਦਰੇ ਬੈਠੇ ਸੀ ਨਾ, ਫਿਰ ਹਿੰਮਤ ਸੀ ਤਾਂ ਜਾ ਕੇ।
ਪਰ ਉਹਨਾਂ ਦਾ ਕਹਿਣਾ ਹੈ ਕਿ ਹਰ ਇੱਕ ਗੱਲ ਦਾ ਵਿਰੋਧ ਕਰਨਾ ਚੰਗੀ ਗੱਲ ਹੋਏ ਫਿਰ ਵੀ।
ਯਾਰ, ਵਿਰੋਧ ਕਰਨਾ ਆਪੋਜੀਸ਼ਨ ਦਾ ਕੀ ਕੰਮ ਹੁੰਦਾ? ਜਿਹੜੀਆਂ ਸਰਕਾਰ ਗੱਲਾਂ ਠੀਕ ਨਹੀਂ ਕਰ ਰਹੀ ਤੇ ਆਪੋਜੀਸ਼ਨ ਨੇ ਬੋਲਣਾ ਹੀ ਹੁੰਦਾ ਨਾ ਉਹਦੇ ਉੱਤੇ ਉੱਠ ਕੇ।
ਬਿਲਕੁਲ।
ਤਾਂ ਆਪੋਜੀਸ਼ਨ ਅਸੀਂ ਉਹ ਕੜਾਹ ਥੋੜੀ ਖਾਣ ਗਏ ਆ ਉੱਥੇ, ਅਸੀਂ ਇਹ ਕੋਈ ਚਾਹ ਪੀਣ ਥੋੜੀ ਜਾਂਦੇ ਆ। ਜਿੱਤ ਕੇ ਪੰਜਾਬ ਦੀ ਵਿਧਾਨ ਸਭਾ 'ਚ ਗਏ ਆ, 2 ਲੱਖ 2.5 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, 117 ਚੋਂ ਇੱਕ ਮੈਂ ਆ। ਜੇ ਮੈਂ ਨਹੀਂ ਬੋਲਾਂਗਾ ਤੇ ਜੇ ਮੈਂ ਪੰਜਾਬ ਦੇ 12 ਮੁੱਦੇ ਲੈ ਕੇ ਬਾਹਰ ਪ੍ਰੈਸ ਨੂੰ ਕਹਾਂ ਵੀ ਅੰਦਰ ਮੈਂ ਆਵਾਜ਼ ਉਠਾਵਾਂਗਾ ਤੇ ਅੰਦਰ ਜਾ ਕੇ ਮੈਂ ਬੋਲਾਂ ਨਾ, ਤਾਂ ਫਿਰ ਇਹ ਤਾਂ ਕੋਈ ਗੱਲ ਨਾ ਹੋਈ। ਇਸ ਕਰਕੇ ਮੈਂ ਸਵਾਲ ਕੀਤੇ ਨੇ, ਸਵਾਲਾਂ ਦਾ ਜਵਾਬ ਉਹਨਾਂ ਕੋਲ ਹੈ ਨਹੀਂ ਸੀ, ਉਹ ਗੁੱਸੇ 'ਚ ਭੜਕ ਉੱਠਿਆ। ਜਿਸ ਤਰੀਕੇ ਨਾਲ ਪਹਿਲਾਂ ਭੜਕਦਾ, ਇਹਨੂੰ ਬਹੁਤ ਵੱਡਾ ਖਮਿਆਜਾ ਜਿਹੜਾ ਉਹ ਭੁਗਤਣਾ ਪੈਣਾ। ਇਹ ਮੇਰੀ ਗੱਲ ਚਲਾ ਦਿਓ ਜ਼ਰੂਰ ਤੇ ਉਹਦੇ ਤੱਕ ਪਹੁੰਚਾ ਵੀ ਦਿਓ, ਤੈਨੂੰ ਬੰਦੇ ਦਾ ਪੁੱਤ ਬਣਾ ਕੇ ਹਟੂੰਗਾ।
ਇਹ ਤੁਸੀਂ ਗੱਲਬਾਤ ਸੁਣੀ ਹੈ ਸੁਖਵਿੰਦਰ ਸਿੰਘ ਕੋਟਲੀ ਹੋਰਾਂ ਦੀ, ਜਿਨ੍ਹਾਂ ਨੇ ਸਪਸ਼ਟ ਤੇ ਸਾਫ਼ ਲਫ਼ਜ਼ਾਂ 'ਤੇ ਇਹ ਗੱਲ ਆਖਤੀ ਕਿ ਮੈਨੂੰ ਐਮਐਲਏਸ਼ਿਪ ਇੰਨੀ ਪਿਆਰੀ ਨਹੀਂ ਹੈ, ਜੇਕਰ ਮੈਨੂੰ ਜੋ ਮੇਰਾ ਅਪਮਾਨ ਹੋਇਆ ਉਹਦੇ ਵਾਸਤੇ ਜਿੱਥੇ ਤੱਕ ਵੀ ਜਾਣਾ ਪਿਆ ਮੈਂ ਜ਼ਰੂਰ ਜਾਵਾਂਗਾ, ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਰਵਾਂਗਾ। ਤੇ CM ਭਗਵੰਤ ਮਾਨ ਨੂੰ ਵੀ ਇਹ ਗੱਲ ਆਖੀ ਹੈ ਕਿ ਉਹ ਜਿਸ ਤਰੀਕੇ ਦਾ ਰਵੱਈਆ ਲੈ ਕੇ ਵਿਧਾਨ ਸਭਾ 'ਚ ਆਉਂਦੇ ਨੇ ਉਹ ਗੱਲ ਚੰਗੀ ਨਹੀਂ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.